ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਸੌ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਲੱਗਣ ਵਾਲੀ ਸ਼ਹੀਦੀ ਸਭਾ ਦੇ ਇੱਕ ਦਿਨ ਪਹਿਲਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਸ਼ਰਧਾਲੂ ਆ ਰਹੇ ਹਨ। ਉੱਥੇ ਹੀ ਰਾਜਨੀਤਿਕ ਸ਼ਖਸੀਅਤਾਂ ਵੀ ਪਹੁੰਚ ਰਹੀਆਂ ਹਨ। ਇਸੇ ਤਹਿਤ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਤੇ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ।
ਬਹੁਤ ਵੱਡੀ ਸ਼ਹਾਦਤ ਹੈ ਛੋਟੇ ਸਾਹਿਬਜ਼ਾਦਿਆਂ ਜੀ ਦੀ, ਔਰ ਅੱਜ ਉਹਨਾਂ ਨੂੰ ਨਤਮਸਤਕ ਹੋਣ ਵਾਸਤੇ ਹਮੇਸ਼ਾ ਦੀ ਤਰ੍ਹਾਂ ਕਾਂਗਰਸ ਪਾਰਟੀ ਨੇ ਸਾਰੇ ਅਸੀਂ ਸਾਥੀ ਅਸ਼ੀਰਵਾਦ ਲੈਣ ਵਾਸਤੇ ਆਏ ਹਾਂ, ਜੋ ਜਬਰ ਅਤੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਸਾਡੇ ਸਾਹਿਬਜ਼ਾਦਿਆਂ ਨੇ, ਸਾਡੇ ਗੁਰੂਆਂ ਨੇ, ਉਹ ਸਾਨੂੰ ਸਾਰਿਆਂ ਨੂੰ, ਕੌਮ ਨੂੰ ਪ੍ਰੇਰਨਾ ਦਿੰਦੇ ਹੈ। ਸੋ ਇੱਥੇ ਆ ਕੇ ਮੈਨੂੰ ਲੱਗਦਾ ਕਿ ਹਰ ਪੰਜਾਬੀ ਦਾ, ਹਰ ਸਿੱਖ ਦਾ, ਦੁਨੀਆ ਦਾ ਬੇਸ਼ੱਕ ਉਹ ਕਿਸੇ ਵੀ ਕੋਨੇ ਤੋਂ ਜਿਹੜਾ ਵਿਅਕਤੀ ਇੱਥੇ ਆਉਂਦਾ ਹੈ, ਉਹਨੂੰ ਅਸ਼ੀਰਵਾਦ ਪ੍ਰਾਪਤ ਹੁੰਦਾ ਹੈ ਤੇ ਉਹਨੂੰ ਜਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਸੱਚੇ ਪਾਤਸ਼ਾਹ ਹਿੰਮਤ ਬਖਸ਼ਦਾ ਹੈ। ਸੋ ਅੱਜ ਅਸੀਂ ਸਾਰੇ ਇਸ ਪਵਿੱਤਰ ਦਿਹਾੜੇ ਤੇ ਸਾਰੇ ਜਾਣੇ ਇਕੱਠੇ ਹੋ ਕੇ ਨਤਮਸਤਕ ਹੋਣ ਵਾਸਤੇ ਆਏ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰੇ ਪੰਜਾਬ ਤੇ, ਦੇਸ਼ ਤੇ, ਪੰਜਾਬੀਆਂ ਤੇ ਤੇ ਕੌਮ ਤੇ ਆਪਦੀ ਕਿਰਪਾ ਹਮੇਸ਼ਾ ਬਣਾਏ ਰੱਖੇ।
ਪੰਜਾਬ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਰ?
ਇਹਦੇ ਬਾਰੇ ਕੱਲ ਅਸੀਂ ਤੁਹਾਨੂੰ ਦੱਸਿਆ ਹੀ ਸੀਗਾ ਕਿ ਜੋ ਨਗਰ ਕੌਂਸਲ 'ਚ ਹੋਇਆ, ਪਰ ਅੱਜ ਦਾ ਬਹੁਤ ਮਹਾਨ ਤੇ ਪਵਿੱਤਰ ਦਿਹਾੜਾ ਹੈ। ਅੱਜ ਦਾ ਦਿਹਾੜਾ ਹੀ ਸਾਨੂੰ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਨਾ ਦਿੰਦਾ ਹੈ। ਔਰ ਅਸੀਂ ਸਾਰੇ ਜਿੱਥੇ ਜਿੱਥੇ ਅਸਲ ਗੁਰੂ ਦਾ ਸਿੱਖ ਹੀ ਉਹ ਹੈ, ਅਸਲ ਗੁਰੂ ਦੇ ਜਿਹੜਾ ਸਜਦਾ ਕਰਨ ਆਉਂਦਾ ਹੈ, ਉਹ ਹਰ ਵਿਅਕਤੀ ਦਾ ਫਰਜ਼ ਬਣਦਾ ਹੈ ਕਿ ਜਿੱਥੇ ਜਿੱਥੇ ਜ਼ਬਰ ਤੇ ਜ਼ੁਲਮ ਹੋਵੇ, ਉੱਥੇ ਉੱਥੇ ਬੇਸ਼ੱਕ ਅਸੀਂ ਕਾਂਗਰਸੀ ਹਾਂ, ਬੇਸ਼ੱਕ ਕੋਈ ਹੋਰ ਵਿਅਕਤੀ ਹੈ, ਗੁਰੂ ਦੇ ਸਿੱਖ ਦਾ ਫਰਜ਼ ਬਣਦਾ ਹੈ ਡਟ ਕੇ ਉਹਨਾਂ ਦਾ ਮੁਕਾਬਲਾ ਕਰੇ, ਔਰ ਜਿੱਥੇ ਜਿੱਥੇ ਜ਼ਬਰ ਤੇ ਜ਼ੁਲਮ ਹੋਏਗਾ ਅਸੀਂ ਆਪਦੇ ਫਰਜ਼ਾਂ ਦੀ ਪੂਰਤੀ ਕਰਦੇ ਰਹਾਂਗੇ।
ਪ੍ਰਸ਼ਾਸਨਿਕ ਇੰਤਜ਼ਾਮਾਂ ਦੀ ਗੱਲ ਕੀਤੀ ਜਾਂਦੀ ਹੈ ਕਿ ਸੰਗਤ ਬਹੁਤ ਬੜੀ ਤਾਦਾਦ ਵਿੱਚ ਆਉਂਦੀ ਹੈ, ਲੇਕਿਨ ਇੰਤਜ਼ਾਮ ਤਾਂ ਅਗਰ ਤੁਸੀਂ ਦੇਖੋ ਤਾਂ ਕਾਫੀ ਹਲਕੇ ਨਜ਼ਰ ਆ ਰਹੇ ਨੇ। ਸੜਕਾਂ ਦੀ ਬਹੁਤ ਬੁਰੀ ਹਾਲਤ ਹੈ, ਸੰਗਤ ਨੂੰ ਪਰੇਸ਼ਾਨੀ ਨੂੰ ਲੈ ਕੇ।
ਗੁਰੂਆਂ ਗੁਰੂਆਂ ਦੀ ਨਾ ਨਾ ਨਾ, ਮੈਂ ਅੱਜ ਅੱਜ ਕਿਸੇ ਪ੍ਰਕਾਰ ਦੀ ਨਿੰਦਾ ਨਹੀਂ ਕਰਨੀ। ਅੱਜ ਆਪਦੇ ਗੁਰੂ ਦੇ ਦਿਹਾੜੇ ਤੇ ਆਏ ਹੈ। ਪ੍ਰਸ਼ਾਸਨ ਬਹੁਤ ਸਾਰੇ ਇੰਤਜ਼ਾਮਾਤ ਥੋੜੇ ਵੀ ਪੈ ਜਾਂਦੇ ਆ, ਮੈਂ ਤੁਹਾਨੂੰ ਐਵੇਂ ਕਹਾਂ, ਕਈ ਥਾਂ ਤੇ ਅਸੁਵਿਧਾ ਵੀ ਹੋ ਜਾਂਦੀਆਂ, ਲੇਕਿਨ ਜਿੱਥੇ ਹੈਗੀਆਂ ਤੁਸੀਂ ਸਮਾਂ ਦੀ ਪ੍ਰਸ਼ਾਸਨ ਨੂੰ, ਕਿਉਂਕਿ ਜਿਹੜਾ ਇਹੋ ਆਪਣੇ ਇਹ ਜੋੜ ਮੇਲੇ ਹੈ, ਸ਼ਹੀਦੀ ਜੋੜ ਮੇਲੇ, ਇੱਥੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਨਿੰਦਾ ਨਾ ਕਰਦੇ ਹੋਏ ਅਸੀਂ ਸੁਝਾਅ ਦੇ ਰੂਪ ਦੇ ਵਿੱਚ ਜੇ ਕੋਈ ਤੁਹਾਡੇ ਸਨਮੁਖ ਐਸੀ ਗੱਲ ਆਈ ਹੈ ਉਹ ਦੱਸਿਓ।
ਆਲੋਚਨਾ ਆਲੋਚਨਾ ਵੀ ਜ਼ਰੂਰੀ ਹੁੰਦੀ ਹੈ, ਥੋੜੀ ਜਿਹੀ ਆਲੋਚਨਾ, ਪੋਜ਼ਿਟਿਵ ਆਲੋਚਨਾ ਜ਼ਰੂਰੀ ਹੁੰਦੀ ਹੈ।
ਅਸੀਂ ਵੀ ਨਹੀਂ ਅੱਜ ਦੇ ਦਿਨ ਨਹੀਂ, ਅੱਜ ਤਾਂ ਅੱਜ ਤਾਂ ਗੁਰੂ ਦੀ ਮਹਿਮਾ ਹੀ ਕਰਨੀ ਹੈ।
ਨਰ ਕੰਕਾਲ ਇੱਥੇ ਬ- ਮਿਲਿਆ ਸੀਗਾ ਬਾਥਰੂਮ ਦੇ ਅੰਦਰ, ਪੂਰਾ ਸਾਲ ਬਾਅਦ ਖੋਲਿਆ ਗਿਆ ਤਾਂ ਬਾਥਰੂਮ ਵਿੱਚੋਂ ਇੱਕ ਕੰਕਾਲ ਮਿਲਿਆ ਜਿਸ ਦੀ ਹਾਲਤ ਇੰਨੀ ਮਾੜੀ, ਉਹ ਕੋਈ ਸੰਗਤ ਦਾ ਹੀ ਬੰਦਾ ਹੋਣਾ ਹੈ ਆਇਆ, ਤੇ ਇਹ ਇੱਕ ਬਹੁਤ ਬੜੀ ਮਿਸਟੇਕ ਨਹੀਂ ਕਿਹਾ ਜਾ ਸਕਦੀ ਹੈ।
ਦੇਖੋ ਜੀ, ਮੈਨੂੰ ਇਹਦੇ ਬਾਰੇ ਪੂਰਨ ਜਾਣਕਾਰੀ ਨਹੀਂ ਆ, ਲੇਕਿਨ ਮੈਂ ਸਮਝਦਾ ਕਿ ਬਿਲਕੁਲ ਜਿੱਥੇ ਕਿਤੇ ਅਣਗਹਿਲੀ ਹੁੰਦੀ ਹੈ ਜਾਂ ਹੋਈ ਹੈ, ਉਹਦੇ ਧਿਆਨ ਰੱਖਣਾ ਚਾਹੀਦਾ ਹੈ। ਪਰ ਅੱਜ ਦੇ ਦਿਨ, ਕਿਉਂਕਿ ਅਸੀਂ ਰੋਜ਼ ਬਾਣੀ 'ਚ ਵੀ ਆਉਂਦਾ ਨਿੰਦੋ ਨਿੰਦੋ, ਰੋਜ਼ ਅਸੀਂ ਕ੍ਰਿਟਿਸਿਜ਼ਮ ਵੀ ਕਰਦੇ ਹਾਂ ਔਰ ਸਰਕਾਰ ਦੀਆਂ ਨਾਕਾਮੀਆਂ, ਪ੍ਰਸ਼ਾਸਨ ਦੀਆਂ ਨਾਕਾਮੀਆਂ ਤੇ ਗੱਲ ਵੀ ਕਰਦੇ ਹਾਂ, ਲੇਕਿਨ ਅੱਜ ਦਾ ਦਿਨ ਮੈਨੂੰ ਲੱਗਦਾ ਸਾਰੀ ਸਾਧ ਸੰਗਤ ਨੂੰ ਇਕੱਠੇ ਹੋ ਕੇ ਪ੍ਰੇਰਨਾ ਲੈਣ ਦਾ ਔਰ ਗੁਰੂ ਨੂੰ ਸਜਦਾ ਕਰਨਾ।
ਵੜਿੰਗ ਸਾਹਿਬ, ਨੌਜਵਾਨਾਂ ਤੇ ਸੰਗਤ ਨੂੰ ਕੋਈ ਅਪੀਲ ਹੈ? ਨੌਜਵਾਨ ਹੁੱਲੜਬਾਜ਼ੀ ਕਰਦੇ ਆ ਕੁਛ।
ਬਸ ਉਹ ਹੁੱਲੜਬਾਜੀ ਤਾਂ ਗੁਰੂ ਦੇ ਘਰ ਆਏ ਹਾਂ ਆਪਾਂ, ਤੇ ਮੈਨੂੰ ਲੱਗਦਾ ਜਿੰਨੇ ਨੀਵੇਂ ਹੋ ਕੇ ਇੱਥੇ ਆਪਾਂ ਗੁਰੂ ਨੂੰ ਨਤਮਸਤਕ ਹੋਵਾਂਗੇ, ਸੱਚੇ ਪਾਤਸ਼ਾਹ ਉਨੀ ਕਿਰਪਾ ਕਰ।